ਸਬਸਕ੍ਰਾਈਬ ਕਰੋ ਵਿਸ਼ਵ ਪੰਜਾਬੀ ਟੀਵੀ ਚੈਨਲ ਨੂੰ ਅਤੇ ਸਾਡੇ ਲੇਟੈਸਟ ਵੀਡੀਓਜ਼ ਨੂੰ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਨੂੰ ਦਬਾਓ।
ਸਤਿ ਸ਼੍ਰੀ ਅਕਾਲ ਜੀ, ਮੈਂ ਸੈਂਡੀ ਗਿੱਲ ਵਿਸ਼ਵ ਟੀਵੀ ਤੇ ਤੁਹਾਡਾ ਸਵਾਗਤ ਕਰਦਾ ਹਾਂ ਜੀ। ਨਮਸਤੇ, ਆਦਾਬ ਆਖਦਾ ਹਾਂ ਜੀ। ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਸਮੇਤ ਸਮੁੱਚੇ ਹਿੰਦੁਸਤਾਨ ਵਿੱਚ ਇਸ ਵਕਤ ਇੱਕੋ ਇੱਕ ਗੂੰਜ ਹੈ ਲੋਕ ਸਭਾ ਚੋਣਾਂ ਦੀ, ਤੇ ਹਰ ਪਾਰਟੀ ਇਹ ਦਾਅਵਾ ਕਰ ਰਹੀ ਹੈ ਕਿ ਅਸੀਂ ਜਿੱਤਾਂਗੇ, ਅਸੀਂ ਦੂਜਿਆਂ ਨੂੰ ਧੂੜ ਚਟਾ ਦਿਆਂਗੇ। ਪੰਜਾਬ ਵਿੱਚ ਦੋਸਤੋ ਸਿਰਫ ਕਾਂਗਰਸੀਆਂ ਦੇ ਵਰਕਰ ਜਾਂ ਹੋਰ ਆਗੂ ਸਾਹਿਬਾਨ ਨਹੀਂ, ਬਲਕਿ ਉਹਨਾਂ ਦਾ ਕੈਪਟਨ ਅਮਰਿੰਦਰ ਸਿੰਘ, ਉਹ ਵੀ ਇਹ ਦਾਅਵਾ ਕਰ ਰਹੇ ਸਨ ਕਿ ਕਾਂਗਰਸ ਦਾ ਮਿਸ਼ਨ ਤੇਰਾਂ ਹੈ ਤੇ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਜਿੱਤੇਗੀ। ਲੇਕਿਨ ਉਦੋਂ ਹਾਲਾਤ ਉਹਨਾਂ ਦੇ ਹੱਕ ਵਿੱਚ ਸਨ ਤੇ ਕਾਂਗਰਸੀ ਇਹ ਦਾਅਵਾ ਕਰਦੇ ਸਨ ਕਿ ਭਾਜਪਾਈਆਂ ਦੇ ਤੇ ਅਕਾਲੀਆਂ ਦੇ ਬੁੱਲਾਂ ਤੇ ਸਿੱਕਰੀ ਜੰਮ ਗਈ ਹੈ। ਦੋਸਤੋ, ਸਿੱਕਰੀ ਜੰਮ ਗਈ ਹੈ ਕਿਉਂਕਿ ਹਾਲਾਤ ਉਹਨਾਂ ਦੇ ਹੱਕ 'ਚ ਚੱਲ ਰਹੇ ਸੀ। ਲੇਕਿਨ ਸਿਆਸਤ 'ਚ ਕਿਹਾ ਜਾਂਦਾ ਹੈ ਕਿ ਕਦੋਂ ਕਿਹਦੀ ਪਲਟੀ ਵੱਜ ਜੇ ਤੇ ਕਿਹੜਾ ਉੱਤੇ ਆ ਜੇ, ਕੁਝ ਨਹੀਂ ਕਿਹਾ ਜਾ ਸਕਦਾ। ਇਸ ਲਈ ਉਦੋਂ ਹਾਲਾਤ ਉਹਨਾਂ ਦੇ ਹੱਕ ਸੀ ਤੇ ਅੱਜ ਜਦੋਂ ਭਾਜਪਾ ਨੇ ਗੁਰਦਾਸਪੁਰ ਤੋਂ ਹੀ ਮੈਨ ਧਰਮਿੰਦਰ ਦੇ ਸੁਪੁੱਤਰ ਲਖਤੇ ਜਿਗਰ ਸੁਪਰਸਟਾਰ ਸਨੀ ਦਿਓਲ ਨੂੰ ਢਾਈ ਕਿਲੋ ਵਾਲੇ ਹੱਥ ਵਾਲੇ ਸ਼ੇਰ ਨੂੰ ਮੈਦਾਨ 'ਚ ਲਿਆਂਦਾ, ਤਾਂ ਭਾਜਪਾਈਆਂ ਨੇ ਦਾਅਵਾ ਕੀਤਾ ਕਿ ਹੁਣ ਕਾਂਗਰਸੀਆਂ ਦੇ ਬੁੱਲਾਂ ਦੇ ਸਿੱਕਰੀ ਜੰਮ ਗਈ ਹੈ, ਜਿਹੜੀ ਪਹਿਲਾਂ ਸਾਡੇ ਤੋਂ ਕਹਿੰਦੇ ਸਨ ਉਹ ਹੁਣ ਇਹਨਾਂ ਦੇ ਮੂੰਹਾਂ ਤੇ ਜੰਮ ਗਈ। ਦੋਸਤੋ, ਅੱਜ ਸਾਡੇ ਨਾਲ ਭਾਜਪਾ ਦੇ ਆਗੂਆਂ ਨੇ ਵਿਸ਼ਵ ਟੀਵੀ ਨਾਲ ਗੱਲਬਾਤ ਕੀਤੀ। ਹੀਰਾ ਵਾਲੀਆ ਜੀ, ਬਟਾਲਾ ਦੇ ਭਜੁਮੋ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਕੇਸ਼ ਭਾਟੀਆ ਜੀ ਤੇ ਨਰੇਸ਼ ਮਹਾਜਨ ਜੀ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਹੈ, ਜਗਦੀਸ਼ ਰਾਜ ਸਾਹਨੀ ਜੀ ਜਿਹੜੇ ਸਾਬਕਾ ਸੰਸਦੀ ਸਕੱਤਰ ਤੇ ਦਿੱਗਜ ਆਗੂ ਨੇ, ਹੋਰ ਬਹੁਤ ਸਾਰੇ ਜਿਹੜੇ ਸਾਡੇ ਰਮੇਸ਼ ਨਈਅਰ ਜੀ, ਇਹਨਾਂ ਸਾਰਿਆਂ ਨੇ ਸਾਡੇ ਨਾਲ, ਭਾਜਪਾਈਆਂ ਨੇ ਸਾਡੇ ਨਾਲ ਗੱਲਬਾਤ ਕੀਤੀ ਤੇ ਇਹਨਾਂ ਕਿਹਾ, ਲਲਕਾਰਾ ਮਾਰਿਆ ਕਿ ਉਹ ਕੱਢ ਬਾਹਰ ਨਿਕਲੋ ਕਾਂਗਰਸੀ ਜਿਹੜੇ ਕਹਿੰਦੇ ਸੀ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ, ਅਸੀਂ ਸਾਡਾ ਸ਼ੇਰ ਆ ਗਿਆ, ਅਸੀਂ ਦੱਸਾਂਗੇ ਕਿ ਕਿੱਦਾਂ ਗਿੱਦੜਾਂ ਵਾਂਗੂ ਦੂਜਿਆਂ ਨੂੰ ਭਜਾਈਦਾ। ਇਹ ਦਾਅਵੇ ਦੋਵਾਂ ਬੰਨੇ ਕੀਤੇ ਜਾ ਰਹੇ ਨੇ, ਲੇਕਿਨ ਪਹਿਲਾਂ ਭਾਜਪਾ ਤੇ ਅਕਾਲੀਆਂ ਦੇ ਦਾਅਵਿਆਂ 'ਚ ਦਮ ਨਹੀਂ ਸੀ, ਲੇਕਿਨ ਹੁਣ ਸਨੀ ਦਿਓਲ ਦੇ ਮੈਦਾਨ 'ਚ ਆਉਣ ਨਾਲ ਭਾਜਪਾ ਨੂੰ ਇੱਕ ਬੜਾ ਤਗੜਾ ਹਥਿਆਰ ਮਿਲ ਗਿਆ, ਜਿਹਨੂੰ ਵਰਤ ਕੇ ਉਹ ਆਪਣੇ ਆਪ ਨੂੰ ਸ਼ੇਰ ਤੇ ਇੱਥੋਂ ਤੱਕ ਕਿ ਬੱਬਰ ਸ਼ੇਰ ਕਹਿਣ ਲੱਗ ਪਏ ਨੇ। ਉਸੇ ਕਾਂਗਰਸ ਨੂੰ ਜਿਹੜੀ ਕਾਂਗਰਸ ਅੱਜ ਤੋਂ ਕੁਝ ਦਿਨ ਪਹਿਲਾਂ ਤੱਕ ਪੂਰੀ ਦੇ ਪੂਰਾ ਪੰਜਾਬ ਜੇਤੂ ਸਮਝ ਰਹੀ ਸੀ, ਉਹਨੂੰ ਭਾਜਪਾ ਨੇ ਘੇਰ ਲਿਆ, ਕਲਾਵੇ 'ਚ ਲੈ ਲਿਆ। ਹੁਣ ਇੱਥੇ ਇਹੋ ਗੱਲ ਪੰਜਾਬੀਆਂ ਦੀ ਖੂਬਸੂਰਤ ਹੋਈ ਕਹਾਵਤ ਕਿ ਕੁੰਡੀਆਂ ਦੇ ਸਿੰਗ ਫਸ ਗਏ ਤੇ ਹੁਣ ਨਿੱਤਰੂ ਵੜੇਵੇਂ ਖਾਣੀ, ਕੁੰਡੀਆਂ ਦੇ ਸਿੰਗ ਫਸ ਗਏ ਤੇ ਹੁਣ ਨਿੱਤਰੂ ਵੜੇਵੇਂ ਖਾਣੀ।
ਅੱਜ ਭਾਜਪਾ ਨੇ ਸਨੀ ਦਿਓਲ ਦੇ ਐਲਾਨ ਤੋਂ ਬਾਅਦ ਪੂਰੇ ਜ਼ਿਲ੍ਹੇ ਦੀ ਜਿਹੜਾ ਇੱਥੋਂ ਦੇ ਇੰਚਾਰਜ ਨੇ ਲੋਕ ਸਭਾ ਹਲਕੇ ਦੇ, ਉਹਨਾਂ ਨੂੰ ਬੁਲਾਇਆ। ਉਹਨਾਂ ਨੂੰ ਬੁਲਾ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਹਦੇ 'ਚ ਜਿਹੜੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਸੀ ਰਕੇਸ਼ ਭਾਟੀਆ, ਉਹਨਾਂ ਨੇ ਜੋ ਗੱਲਬਾਤ ਕੀਤੀ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਉਸ ਤੋਂ ਬਾਅਦ ਜਿਹੜੇ ਇੰਚਾਰਜ ਲੋਕ ਸਭਾ ਹਲਕਾ ਦੇ ਸਾਬਕਾ ਜਿਹੜੇ ਸਟੇਟ ਪ੍ਰੈਜ਼ੀਡੈਂਟ ਸੀ ਕਮਲ ਸ਼ਰਮਾ ਜੀ, ਉਹਨਾਂ ਨੇ ਐਡਰੈਸ ਕੀਤਾ ਤੇ ਕਹਿੰਦੇ ਨੇ ਕਿ ਸਾਰਿਆਂ ਦੀ ਉਹਨਾਂ ਡਿਊਟੀਆਂ ਲਾ ਕੇ ਪੂਰੀ ਵਿਉਂਤਬੰਦੀ ਨਾਲ ਇਹ ਸਾਰਾ ਕੰਮ ਕੀਤਾ। ਅਤੇ ਇੱਥੇ ਦੱਸਦੀ ਕਿ ਸਾਡੇ ਸੂਤਰ ਦੱਸਦੇ ਨੇ ਕਿ ਸਨੀ ਦਿਓਲ ਜੀ ਅਠਾਈ ਤਰੀਕ ਨੂੰ ਗੁਰਦਾਸਪੁਰ ਵਿੱਚ ਪਹੁੰਚਣਗੇ ਤੇ ਉਨੱਤੀ ਤਰੀਕ ਨੂੰ ਹੋ ਸਕਦਾ ਕਿ ਉਹ ਕਾਗਜ਼ ਦਾਖਲ ਕਰਨ, ਤੇ ਕਾਗਜ਼ ਦਾਖਲ ਕਰਨ ਤੋਂ ਪਹਿਲਾਂ ਜਾਂ ਬਾਅਦ ਵਿੱਚ ਉਹ ਇੱਕ ਤਗੜਾ ਜਿਹੜਾ ਰੋਡ ਸ਼ੋਅ ਕਰ ਸਕਦੇ ਨੇ, ਜਿਹਦੇ ਨਾਲ ਉਹ ਸ਼ਕਤੀ ਪ੍ਰਦਰਸ਼ਨ ਕਰਨਗੇ, ਕਿਉਂਕਿ ਇਸ ਵਕਤ ਭਾਜਪਾਈਆਂ ਦੇ ਨਹੀਂ ਬਲਕਿ ਨਾਲ ਗੱਠਜੋੜ ਵਾਲੇ ਅਕਾਲੀ ਜਿਹੜੇ ਕਿ ਇੱਥੋਂ ਪਿਛਲੇ ਚੋਣਾਂ 'ਚ ਜਿਹੜੀ ਜਿਮਨੀ ਚੋਣ ਸੀ ਲੋਕ ਸਭਾ ਦੀ, ਉਹ 'ਚ ਬੜੀ ਬੁਰੀ ਤਰ੍ਹਾਂ ਹਾਰੇ, ਉਹਨਾਂ ਦੀਆਂ ਵੀ ਬਾਸ਼ਾਂ ਪੂਰੀਆਂ ਖਿੜੀਆਂ ਪਈਆਂ ਨੇ, ਕਿਉਂਕਿ ਉਹ ਵੀ ਸਮਝਦੇ ਨੇ ਕਿ ਝੋਨੇ ਦੇ ਭਾਅ ਡੀਲੇ ਨੂੰ ਵੀ ਪਾਣੀ ਆ ਗਿਆ ਤੇ ਉਹ ਵੀ ਤਗੜੇ ਉੱਠ ਕੇ ਹੋ ਗਏ ਨੇ। ਤੇ ਹੁਣ ਮੁਕਾਬਲਾ ਜਿਹੜਾ ਬੜਾ ਜ਼ਬਰਦਸਤ ਹੈ। ਤੇ ਭਾਜਪਾ ਨੇ ਇੱਥੋਂ ਤੱਕ ਕਿਹਾ ਕਿ ਹੋ ਸਕਦਾ ਕਿ ਸਾਡਾ ਬੱਬਰ ਸ਼ੇਰ ਜਿਹੜਾ ਇਹਦੇ ਅੱਗੇ ਜਿਹੜੇ ਜਾਖੜ ਸਾਹਿਬ ਉਹ ਟਿਕ ਨਾ ਸਕਣ ਤੇ ਮੈਦਾਨ ਛੱਡ ਕੇ ਭੱਜ ਜਾਣ। ਇਹ ਜਿਹੜੇ ਸਾਡੇ ਨਾਲ ਸਵੇਰੇ ਵਿਸ਼ਵ ਟੀਵੀ ਤੇ ਸਾਰਿਆਂ ਨੇ ਗੱਲਬਾਤ ਕੀਤੀ, ਉਹਨਾਂ ਦਾ ਇਹ ਦਾਅਵਾ ਸੀਗਾ ਹੀਰਾ ਵਾਲੀਆ ਜੀ ਦਾ, ਰਕੇਸ਼ ਭਾਟੀਆ ਜੀ ਦਾ, ਸਾਹਨੀ ਸਾਹਿਬ ਦਾ, ਕਿ ਇਹ ਬੱਬਰ ਸ਼ੇਰ ਜਿਹੜਾ ਆ ਗਿਆ ਉਹਦੇ ਅੱਗੇ ਟਿਕ ਨਹੀਂ ਸਕਦੇ ਜਾਖੜ ਸਾਹਿਬ। ਬਾਕੀ ਇਹ ਤੇ ਆਉਣ ਵਾਲਾ ਸਮਾਂ ਦੱਸੇਗਾ ਕਿ ਬੱਬਰ ਸ਼ੇਰ ਜਿੱਤਦਾ, ਜਾਖੜ ਸਾਹਿਬ ਜਿੱਤਦੇ ਆ ਜਾਂ ਹੋਰ ਕੋਈ ਜਿੱਤਦਾ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ, ਕਿਉਂਕਿ ਆਮ ਆਦਮੀ ਪਾਰਟੀ ਤੇ ਡੈਮੋਕ੍ਰੇਟ ਅਲਾਇੰਸ ਵੀ ਇੱਥੇ ਆਪਣੇ ਉਮੀਦਵਾਰ ਖਿਲਾਰ ਕੇ ਬੈਠੇ ਨੇ ਤੇ ਉਹ ਵੀ ਦਾਅਵਾ ਕਰ ਰਹੇ ਨੇ ਕਿ ਅਸੀਂ ਵੀ ਜਿੱਤ ਰਹੇ ਹਾਂ। ਆਓ ਅੱਜ ਭਾਜਪਾ ਦੀ ਜਿਹੜੀ ਮੀਟਿੰਗ ਵਿੱਚ ਕੀ ਕਿਹਾ ਗਿਆ ਉਹ ਅਸੀਂ ਸੁਣਦੇ ਹਾਂ। ਧੰਨਵਾਦ ਜੀ।
ਅਸ਼ਵਨੀ ਸ਼ਰਮਾ ਜੀ, ਜੀਵਨ ਗੁਪਤਾ ਜੀ ਜਿਹੜੇ ਸਹਿ ਪ੍ਰਭਾਰੀ ਨੇ, ਅਸ਼ਵਨੀ ਜੀ ਸਾਬਕਾ ਪ੍ਰਧਾਨ, ਸਾਬਕਾ ਐਮਐਲਏ, ਉਹਨਾਂ ਨਾਲ ਜੀਵਨ ਗੁਪਤਾ ਜੀ ਜਿਹੜੇ ਇਸ ਲੋਕ ਸਭਾ ਹਲਕਾ ਦੇ ਸਹਿ ਪ੍ਰਭਾਰੀ ਨੇ, ਸ਼੍ਰੀ ਦਿਨੇਸ਼ ਬੱਬੂ ਜੀ ਐਮਐਲਏ ਸੁਜਾਨਪੁਰ ਤੋਂ, ਸ਼੍ਰੀ ਨਰਿੰਦਰ ਪਰਮਾਰ ਜੀ ਉਪਾਧਿਅਕਸ਼ ਭਾਰਤੀ ਜਨਤਾ ਪਾਰਟੀ ਪੰਜਾਬ, ਭੈਣ ਸੀਮਾ ਦੇਵੀ ਜੀ ਸਾਬਕਾ ਐਮਐਲਏ, ਅਨਿਲ ਵਾਸੂਦੇਵਾ ਜੀ ਮੇਅਰ ਪਠਾਨਕੋਟ, ਵਿਪਨ ਜੀ ਜ਼ਿਲ੍ਹਾ ਪ੍ਰਧਾਨ ਪਠਾਨਕੋਟ, ਅਨਿਲ ਰਾਮਪਾਲ ਜੀ ਪ੍ਰਦੇਸ਼ ਕਾਰਜਕਾਰਨੀ ਸਦੱਸਿਆ ਤੇ ਸਾਡੇ ਇਸ ਬਟਾਲਾ ਵਿਧਾਨ ਸਭਾ, ਸਤੀਸ਼ ਮਹਾਜਨ ਜੀ ਇੱਥੋਂ ਦੇ ਬਟਾਲੇ ਦੇ ਮਿਊਨਿਸਪੈਲਿਟੀ ਦੇ ਪ੍ਰਧਾਨ ਸ਼੍ਰੀ ਨਰੇਸ਼ ਮਹਾਜਨ ਜੀ, ਅੰਮ੍ਰਿਤਸਰ ਤੋਂ ਨਰੇਸ਼ ਸ਼ਰਮਾ ਜੀ, ਤੇ ਇੱਥੇ ਉਪਸਥਿਤ ਮੇਰੇ ਜ਼ਿਲ੍ਹੇ ਦੇ ਪਦਾਧਿਕਾਰੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੈਸ ਦੇ ਜਿਹੜੇ ਮੇਰੇ ਵੀਰ ਭਰਾ ਜਿਨ੍ਹਾਂ ਨੂੰ ਅੱਜ ਸਵੇਰੇ ਹੀ ਚ ਇੱਥੇ ਆਏ, ਮੈਂ ਇੱਥੇ ਆਉਣ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਬਹੁਤ ਸਵਾਗਤ ਕਰਦਾ।
ਇਲੈਕਸ਼ਨਾਂ ਨੂੰ ਲੈ ਕੇ ਹੁਣੇ ਹੀ ਸਾਡੀ ਤਿੰਨ ਜ਼ਿਲ੍ਹਿਆਂ ਦੀ ਕੋਰ ਕਮੇਟੀ ਦੀ ਮੀਟਿੰਗ ਸੀ, ਜੋ ਕਮਲ ਸ਼ਰਮਾ ਜੀ ਦੀ, ਸ਼੍ਰੀ ਕਮਲ ਸ਼ਰਮਾ ਜੀ ਤੁਹਾਡਾ
ਜਾਂ ਫੋਟੋ ਜਰਨਲਿਸਟ ਜਿੰਨੇ ਵੀ ਸਾਰੇ ਸਾਥੀ ਆਏ ਹੈ, ਮੈਂ ਤੁਹਾਡਾ ਧੰਨਵਾਦੀ ਵੀ ਹਾਂ ਕਿ ਬੜੇ ਸ਼ਾਰਟ ਜਿਹੇ ਨੋਟਿਸ ਤੇ ਤੁਸੀਂ ਸਾਰੇ ਬੜੀ ਵੱਡੀ ਗਿਣਤੀ 'ਚ ਇੱਥੇ ਪਹੁੰਚੇ ਹੋ। ਕੱਲ੍ਹ ਪਾਰਟੀ ਦੀਆਂ ਟਿਕਟਾਂ ਦਾ ਐਲਾਨ ਹੋ ਗਿਆ ਔਰ ਅਸੀਂ ਸਾਰੇ ਜਾਣਦੇ ਹਾਂ ਕਿ ਇਸ ਹਲਕੇ ਤੋਂ, ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਪਾਰਟੀ ਨੇ ਮਸ਼ਹੂਰ ਸਿਨੇਮਾ ਦੇ ਐਕਟਰ ਸ਼੍ਰੀ ਸਨੀ ਦਿਓਲ ਜੀ ਨੂੰ ਆਪਣਾ ਉਮੀਦਵਾਰ ਬਣਾ ਕੇ ਭੇਜਿਆ ਹੈ। ਸੋ ਅੱਜ ਸਾਡੀਆਂ ਜਿਹੜੀਆਂ ਕੋਰ ਕਮੇਟੀਆਂ ਤਿੰਨੇ ਜ਼ਿਲ੍ਹਿਆਂ ਦੀਆਂ, ਉਹਨਾਂ ਦੀ ਇੱਥੇ ਮੀਟਿੰਗ ਹੋਈ ਸੀ। ਕੋਰ ਕਮੇਟੀ ਸਾਡੇ ਸੀਨੀਅਰ ਆਗੂ ਸਾਰੇ ਹੁੰਦੇ ਹੈ। ਸੋ ਸਾਰੇ ਹਲਕੇ ਦੇ ਵਿੱਚ ਹੀ ਬੜਾ ਜੋਸ਼ ਹੈ, ਖਾਸ ਕਰਕੇ ਸਾਡੇ ਵਰਕਰਾਂ ਦੇ ਵਿੱਚ, ਕਾਡਰ ਦੇ ਵਿੱਚ ਬਹੁਤ ਵੱਡਾ ਜੋਸ਼ ਹੈ। ਸਨੀ ਦਿਓਲ ਜੀ ਸਾਡੀ ਟਿਕਟ ਤੇ ਇੱਥੋਂ ਚੋਣ ਲੜਨਗੇ। ਪ੍ਰੋਗਰਾਮ ਜੋ ਬਣ ਰਿਹਾ ਉਹ ਇਹ ਹੈ ਕਿ ਉਹ ਉਨੱਤੀ ਤਰੀਕ ਨੂੰ ਇੱਥੇ ਗੁਰਦਾਸਪੁਰ ਹੈੱਡਕੁਆਟਰ ਦੇ ਉੱਤੇ ਕਾਗਜ਼ ਦਾਖਲ ਕਰਨਗੇ। ਉਹਨਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਰਹੇਗੀ ਔਰ ਇੱਕ ਵੱਡੀ ਰੈਲੀ ਵੀ ਉਨੱਤੀ ਤਰੀਕ ਨੂੰ ਗੁਰਦਾਸਪੁਰ ਦੇ ਵਿੱਚ ਕੀਤੀ ਜਾਏਗੀ ਦੋਹਾਂ ਪਾਰਟੀਆਂ ਦੀ, ਜਿਹਦੇ 'ਚ ਨੌ ਦੇ ਨੌ ਹਲਕਿਆਂ ਤੋਂ ਵੱਡੀ ਤਾਦਾਦ ਦੇ ਵਿੱਚ ਲੋਕ ਪਹੁੰਚਣਗੇ। ਉਸ ਤੋਂ ਬਾਅਦ ਦਾ ਫਿਰ ਪ੍ਰੋਗਰਾਮ ਜਿਹੜਾ ਹੈ ਉਹ ਉਲੀਕ ਲਿਆ ਜਾਏਗਾ, ਕਿਸ ਹਲਕੇ ਦੇ ਵਿੱਚ ਕਦੋਂ ਔਰ ਕਿੰਨੇ ਦਿਨ ਉਹਨਾਂ ਨੇ ਰਹਿਣਾ ਹੈ, ਔਰ ਸਮੇਂ-ਸਮੇਂ ਸਿਰ ਉਹਦੀ ਜਾਣਕਾਰੀ ਜਿਹੜੀ ਹੈ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਮੈਂ ਮੰਨਦਾ ਕਿ ਪਾਰਟੀ ਪਹਿਲੇ ਸ਼੍ਰੀ ਵਿਨੋਦ ਖੰਨਾ ਜੀ ਨੂੰ, ਜਿਹੜੇ ਕਿ ਬਾਲੀਵੁੱਡ ਦੇ ਬਹੁਤ ਮਸ਼ਹੂਰ ਕਲਾਕਾਰ ਸੀ, ਉਹਨਾਂ ਨੂੰ ਉਮੀਦਵਾਰ ਦੇ ਤੌਰ ਤੇ ਪਾਰਟੀ ਨੇ ਚੋਣ ਮੈਦਾਨ 'ਚ ਉਤਾਰਿਆ ਸੀ। ਪੰਜ ਇਲੈਕਸ਼ਨ ਉਹਨਾਂ ਨੇ ਲੜੇ ਔਰ ਚਾਰ ਇਲੈਕਸ਼ਨ ਉਹਨਾਂ ਨੇ ਜਿੱਤੇ, ਮੰਤਰੀ ਵੀ ਰਹੇ ਔਰ ਅੱਜ ਵੀ ਇਲਾਕੇ ਦੇ ਲੋਕ ਵਿਕਾਸ ਵਾਸਤੇ ਸ਼੍ਰੀ ਵਿਨੋਦ ਖੰਨਾ ਜੀ ਨੂੰ ਯਾਦ ਕਰਦੇ ਹੈ। ਮੈਨੂੰ ਵਿਸ਼ਵਾਸ ਹੈ ਕਿ ਵਿਨੋਦ ਖੰਨਾ ਜੀ ਦੇ ਜਿਹੜੇ ਕੰਮ ਅਧੂਰੇ ਰਹਿ ਗਏ, ਸਨੀ ਦਿਓਲ ਜੀ ਦੇ ਪਰਿਵਾਰ ਦੀ ਉਹਨਾਂ ਨਾਲ ਬੜੀ ਨੇੜਤਾ ਨੇੜਤਾ ਰਹੀ ਹੈ, ਵਿਨੋਦ ਖੰਨਾ ਜੀ ਦੇ ਨਾਲ, ਧਰਮਿੰਦਰ ਜੀ ਦੀ, ਸਨੀ ਜੀ ਦੀ। ਸੋ ਉਹਨਾਂ ਪੂਰਨਿਆਂ ਤੇ ਚੱਲ ਕੇ ਉਹ ਇਸ ਹਲਕੇ ਦਾ ਵਿਕਾਸ ਕਰਨਗੇ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੋਏ, ਸ਼੍ਰੋਮਣੀ ਅਕਾਲੀ ਦਲ ਦਾ ਕਾਡਰ ਹੋਏ, ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਹੋਏ, ਸਾਡਾ ਕਾਡਰ ਹੋਏ, ਬਹੁਤ ਜੋਸ਼ ਔਰ ਉਤਸ਼ਾਹ ਇਸ ਚੋਣਾਂ ਨੂੰ ਲੈ ਕੇ ਉਹਨਾਂ 'ਚ ਭਰ ਗਿਆ।
ਹਾਂ, ਸਵਾਲ ਕਰ ਸਕਦੇ?
ਤੁਸੀਂ ਕੁਝ ਪੁੱਛਣਾ?
ਹਾਂ, ਮੇਰਾ ਸਰ ਤੁਹਾਡੇ ਕੋਲ ਸਵਾਲ ਹੈ ਕਿ ਕਿਹੜੇ ਇਸ਼ੂਜ਼ ਦੇ ਉੱਤੇ ਪਾਰਟੀ ਗੁਰਦਾਸਪੁਰ ਸੀਟ ਜਿਹੜੀ ਹੈ ਲ- ਲੜ ਰਹੀ ਹੈ?
ਜ਼ਰੂਰ ਜੀ ਜੀ
ਕਿਹੜੇ ਕਿਹੜੇ ਕਿਸ ਤਰ੍ਹਾਂ ਦੇ ਇਸ਼ੂਜ਼ ਹੈਗੇ ਆ ਜਿਹਨੂੰ ਤੁਸੀਂ ਲੋਕਾਂ ਦੇ ਲ- ਅੱਗੇ ਲੈ ਕੇ ਜਾਓਗੇ?
ਐਸਾ ਜੀ ਕਿ ਸਿਰਫ ਗੁਰਦਾਸਪੁਰ ਨਹੀਂ, ਮੈਂ ਤਾਂ ਕਹਾਂਗਾ ਕਿ ਸਿਰਫ ਪੰਜਾਬ ਨਹੀਂ, ਅਸੀਂ ਪੂਰੇ ਦੇਸ਼ ਦੇ ਵਿੱਚ ਵਿਕਾਸ ਦੇ ਮੁੱਦੇ ਤੇ ਚੋਣਾਂ ਲੜ ਰਹੇ ਹਾਂ। ਦੋ ਹਜ਼ਾਰ ਚੌਦਾਂ 'ਚ ਜਦੋਂ ਪਾਰਟੀ ਨੇ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਵਜੋਂ ਪੇਸ਼ ਕੀਤਾ ਸੀ ਔਰ ਉਹਨਾਂ ਨੇ ਚੋਣ ਮੁਹਿੰਮ ਚਲਾਈ ਸੀ, ਤੇ ਉਦੋਂ ਦੇਸ਼ ਦੇ ਪੱਧਰ ਤੇ ਮੋਦੀ ਜੀ ਦੀ ਉਨੀ ਪਛਾਣ ਨਹੀਂ ਸੀ। ਇਹ ਠੀਕ ਹੈ ਕਿ ਉਹਨਾਂ ਨੂੰ ਇੱਕ ਬਹੁਤ ਯਸ਼ਸਵੀ ਮੁੱਖ ਮੰਤਰੀ ਦੇ ਤੌਰ ਤੇ ਦੇਸ਼ ਦੇਖਦਾ ਸੀ, ਤੇਰਾਂ ਸਾਲ ਲਗਾਤਾਰ ਉਹ ਗੁਜਰਾਤ ਦੇ ਮੁੱਖ ਮੰਤਰੀ ਰਹੇ ਸੀ ਔਰ ਗੁਜਰਾਤ ਨੇ ਵਿਕਾਸ ਵੀ ਬਹੁਤ ਕੀਤਾ ਸੀ। ਲੇਕਿਨ ਦੇਸ਼ ਬੜਾ ਵੱਡਾ ਹੈ, ਦੇਸ਼ ਉਹਨਾਂ ਦੀ ਅਗਵਾਈ 'ਚ ਕਿਸ ਤਰ੍ਹਾਂ ਚੱਲੇਗਾ, ਉਹਨਾਂ ਦੀਆਂ ਯੋਜਨਾਵਾਂ ਦੇਸ਼ ਵਾਸਤੇ ਕੀ ਹੋਣਗੀਆਂ, ਉਹ ਲੋਕੀ ਉਹਨਾਂ ਦੇ ਮੂੰਹੋਂ ਜ਼ਰੂਰ ਸੁਣਦੇ ਸੀ, ਲੇਕਿਨ ਅਜੇ ਅਮਲੀ ਜਾਮਾ ਉਹਨਾਂ ਨੂੰ ਨਹੀਂ ਸੀ ਪਹਿਨਾਇਆ ਗਿਆ। ਅੱਜ ਜਦੋਂ ਅਸੀਂ ਚੋਣ ਮੈਦਾਨ ਦੇ ਵਿੱਚ ਉਤਰਦੇ ਹਾਂ ਤੇ ਜਿੱਥੇ ਨਰਿੰਦਰ ਮੋਦੀ ਦੀ ਇੱਕ ਇਮੇਜ ਹੈ ਜਿਹੜੀ ਸਿਰਫ ਦੇਸ਼ 'ਚ ਨਹੀਂ ਹੁਣ ਦੁਨੀਆ 'ਚ ਫੈਲ ਗਈ ਹੈ, ਉੱਥੇ ਨਰਿੰਦਰ ਮੋਦੀ ਦੇ ਪਿਛਲੇ ਪੰਜ ਸਾਲ ਦੇ ਕੰਮ ਜਿਹੜੇ ਹੈ ਉਹ ਇਸ ਗੱਲ ਦੀ ਗਵਾਹੀ ਭਰਦੇ ਹੈ ਕਿ ਦੇਸ਼ ਨੇ ਪੰਜ ਸਾਲ ਪਹਿਲੇ ਜੋ ਵਲਵਲੇ ਲੈ ਕੇ ਜਿਸ ਭਾਵਨਾ ਦੇ ਨਾਲ ਨਰਿੰਦਰ ਮੋਦੀ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ ਚੁਣਿਆ ਸੀ, ਉਸ ਤੇ ਪੂਰੇ ਉਤਰੇ। ਦੇਸ਼ ਦਾ ਵਿਕਾਸ ਹੋਇਆ, ਭ੍ਰਸ਼ਟਾਚਾਰ ਨੂੰ ਨੱਥ ਪਈ ਹੈ ਔਰ ਕਤਾਰ ਦੇ ਵਿੱਚ ਆਖਰੀ ਜਿਹੜਾ ਬੰਦਾ ਹੈ ਅੱਜ ਉਹਨੂੰ ਲੱਗਣਾ ਸ਼ੁਰੂ ਹੋਇਆ ਹੈ ਕਿ ਹਿੰਦੁਸਤਾਨ ਸੱਤਰ ਸਾਲ ਦੀ ਆਜ਼ਾਦੀ ਬਾਅਦ ਵਾਕਈ ਇੱਕ ਵੈਲਫੇਅਰ ਸਟੇਟ ਦੇ ਤੌਰ ਤੇ ਹਿੰਦੁਸਤਾਨ ਆਪਣੇ ਕਦਮ ਵਧਾ ਰਿਹਾ ਹੈ।
ਨਹੀਂ ਸਰ, ਪਰ ਜਿਹੜੇ ਗੁਰਦਾਸਪੁਰ ਦੇ ਮੁੱਦੇ ਆ ਜੀ ਨੇ, ਜੋ ਆਵਾਜ਼ ਆ ਰਹੀ ਹੈ, ਤਾਂ ਕੀ ਉਹਦਾ ਕੋਈ ਅਸਰ ਹੋਏਗਾ ਜੀ ਗੁਰਦਾਸਪੁਰ 'ਚ?
ਐਸਾ ਜੀ ਕਿ ਦਾਅਵੇਦਾਰ ਤੇ ਕਈ ਹੁੰਦੇ ਆ ਟਿਕਟ, ਲੇਕਿਨ ਇਸ ਪਾਰਟੀ ਦੀ ਖੂਬਸੂਰਤੀ ਇਹ ਹੈ, ਭਾਰਤੀ ਜਨਤਾ ਪਾਰਟੀ ਦੀ, ਕਿ ਜਦੋਂ ਇੱਕ ਬੰਦੇ ਨੂੰ ਪਾਰਟੀ ਡਿਸਾਈਡ ਕਰ ਦਿੰਦੀ ਹੈ ਤੇ ਸਾਰੇ ਲੋਕ ਉਹਦੇ ਪਿੱਛੇ ਆ ਕੇ ਖੜੇ ਹੋ ਜਾਂਦੇ ਆ।
Independent ਲੜਨਗੇ।
ਕਵਿਤਾ ਖੰਨਾ ਜੀ ਨਾਲ ਮੇਰੀ ਇਸ ਪ੍ਰੈਸ ਕਾਨਫਰੰਸ ਤੋਂ ਪਹਿਲੇ ਵੀ ਗੱਲ ਹੋਈ, ਉਹ ਕੱਲ੍ਹ ਆ ਰਹੇ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਵਿਤਾ ਖੰਨਾ ਜੀ ਹੋਣ, ਹੋਰ ਵੀ ਜਿਹੜੇ ਉਮੀਦਵਾਰ ਸੀਗੇ ਟਿਕਟ ਫਾਈਨਲ ਹੋਣ ਤੋਂ ਪਹਿਲੇ, ਸਾਰੇ ਪਾਰਟੀ ਦੇ ਝੰਡੇ ਦੇ ਥੱਲੇ ਖੜੇ ਹੋ ਕੇ ਪਾਰਟੀ ਦੇ ਉਮੀਦਵਾਰ ਸਨੀ ਦਿਓਲ ਜੀ ਵਾਸਤੇ ਕੰਮ ਕਰਨਗੇ।
ਸਰ, ਸਵਰਨ ਸਾਲੀ।
ਕੱਲ ਵਿਜੇ ਸਾਂਪਲਾ ਜੀ ਨੇ ਕਿਹਾ ਇਹ ਗਊ ਹੱਤਿਆ ਕੀਤੀ ਗਈ ਹੈ, ਮੈਨੂੰ ਟਿਕਟ ਨਾ ਦੇਣ ਦਿਓ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਤੇ ਮੈਂ ਕੋਈ ਕਮੈਂਟ ਤਾਂ ਨਹੀਂ ਜੀ ਕਰਨਾ, ਲੇਕਿਨ ਵਿਜੇ ਸਾਂਪਲਾ ਜੀ ਬਹੁਤ ਸੀਨੀਅਰ ਸਾਡੇ ਆਗੂ ਨੇ, ਸੂਬੇ ਦੇ ਪ੍ਰਧਾਨ ਵੀ ਰਹੇ ਆ ਔਰ ਕੇਂਦਰ ਦੇ ਵਿੱਚ ਮੰਤਰੀ ਵੀ ਰਹੇ ਆ। ਕਿਸੇ ਵੇਲੇ ਭਾਵਨਾਵਾਂ ਦੇ ਵਿੱਚ ਕੋਈ ਗੱਲ ਆ ਜਾਂਦੀ ਹੈ, ਲੇਕਿਨ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਤੁਸੀਂ ਵਿਜੇ ਸਾਂਪਲਾ ਜੀ ਨੂੰ ਇਸ ਚੋਣ ਦੇ ਵਿੱਚ ਅੱਗੇ ਹੀ ਦੇਖੋਗੇ, ਉਹ ਪਿੱਛੇ ਨਹੀਂ ਹੋਣਗੇ।
ਸਰ, ਸਵਰਨ ਅ, ਸਲਾਰੀਆ ਜੀ ਦੀ ਅ, ਪਤਾ ਲੱਗਿਆ ਕਿ ਉਹ ਕਾਂਗਰਸ ਵਿੱਚ ਮਤਲਬ ਕਿ ਸ਼ਾਮਿਲ ਹੋਣ ਜਾ ਰਹੇ ਆ, ਇਹਦੇ ਬਾਰੇ ਕੀ ਤੁਸੀਂ ਕਹਿਣਾ ਚਾਹੋਗੇ?
ਮੇਰੀ ਸਵਰਨ ਸਲਾਰੀਆ ਜੀ ਨਾਲ ਸਵੇਰੇ ਗੱਲ ਹੋਈ ਹੈ, ਕੋਈ ਇਸ ਤਰੀਕੇ ਦੀ ਗੱਲ ਨਹੀਂ।
ਸਰ,
ਸਰ, ਗੁਰਦਾਸਪੁਰ ਹਲਕੇ ਤੋਂ ਬੀਜੇਪੀ ਨੇ ਕਾਫੀ ਦੇਰ ਬਾਅਦ ਕੈਂਡੀਡੇਟ ਅਨਾਉਂਸ ਕੀਤਾ ਔਰ ਦੂਸਰੀ ਗੱਲ ਹੈ ਵੀ ਹਰ ਵਾਰ ਅਸੀਂ ਫਿਲਮ ਸਟਾਰ ਲਿਆਉਂਦੇ ਹਾਂ ਇਸ ਇਲਾਕੇ ਦੇ ਵਿੱਚ। ਕੀ ਇਹ ਗੁਰਦਾਸਪੁਰ ਹਲਕੇ ਦੇ ਵਿੱਚ ਬੀਜੇਪੀ ਦਾ ਇਹੋ ਜਿਹਾ ਕੋਈ ਨੇਤਾ ਨਹੀਂ ਹੈਗਾ ਜਿਹੜਾ ਚੋਣ ਲੜ ਸਕੇ ਲੋਕ ਸਭਾ?
ਨਹੀਂ, ਇਸ ਤਰ੍ਹਾਂ ਨਹੀਂ। ਅਸੀਂ ਪਿਛਲਾ ਜਿਹੜਾ ਇਲੈਕਸ਼ਨ ਹੈ, ਉਹ ਤੇ ਕਿਸੇ ਫਿਲਮ ਸਟਾਰ ਨੂੰ ਨਹੀਂ ਲੜਾਇਆ।
ਇੱਕ ਅਹਿਮ ਮੁੱਦਾ ਰਿਹਾ ਵਿਕਾਸ ਦਾ।
ਜੀ।
ਬਟਾਲਾ ਦੇ ਲੋਕ, ਬਟਾਲਾ ਦੇ ਨਗਰ ਕੌਂਸਲ ਦੇ ਪ੍ਰਧਾਨ ਬੈਠੇ ਨੇ, ਇਹ ਖੁਦ ਦੱਸ ਸਕਦੇ ਨੇ ਕਿ ਪਿਛਲੇ ਦਸ ਸਾਲਾਂ ਦੀ ਅਕਾਲੀ ਗੌਰਮੈਂਟ ਦੇ ਵਿੱਚ ਦਸ ਰੁਪਈਏ ਵੀ ਨਗਰ ਕੌਂਸਲ ਨੂੰ ਬਟਾਲਾ ਦੀ ਡਿਵੈਲਪਮੈਂਟ ਲਈ ਨਹੀਂ ਭੇਜੇ ਗਏ। ਕਿਹੜਾ ਬਟਾਲੇ ਦਾ ਵਿਕਾਸ ਜਿਹੜਾ ਮੋਦੀ ਸਾਹਿਬ ਨੇ ਬਟਾਲੇ ਲਈ ਕਰਾਇਆ ਜਾਂ ਗੁਰਦਾਸਪੁਰ ਲਈ ਕਰਾਇਆ ਜੀ?
ਨਹੀਂ, ਮੈਂ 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 ਇਸ ਗੱਲ ਨੂੰ ਨਹੀਂ ਮੰਨਦਾ ਕਿ ਦਸ ਸਾਲਾਂ 'ਚ ਕੋਈ ਪੈਸੇ ਨਹੀਂ ਆਏ।
ਉਸ ਦੇ ਉੱਤੇ ਲੋਕ ਉਸ ਤੇ ਹਾਂ ਉਹ ਉਹ ਦੱਸਣਾ ਚਾਹੁੰਦੇ ਕਿਉਂਕਿ ਪ੍ਰਧਾਨ ਜੀ ਨੇ ਹਰ ਸਟੇਜ ਤੇ ਕਿਹਾ ਵੀ ਸਾਨੂੰ ਕਦੀ ਡਿਵੈਲਪਮੈਂਟ ਲਈ ਪੰਜਾਬ ਸਰਕਾਰ ਨੇ, ਜਿਹੜੀ ਕਿ ਅਕਾਲੀ ਭਾਜਪਾ ਗੌਰਮੈਂਟ ਕੋਲੀਸ਼ਨ ਗੌਰਮੈਂਟ ਸੀ, ਕਦੀ ਪੈਸਾ ਨਹੀਂ ਭੇਜਿਆ।
ਹਾਂ, ਮੈਨੂੰ ਪਤਾ। ਪ੍ਰਧਾਨ ਜੀ ਜਵਾਬ ਦੇ ਦੇਣਗੇ।
ਦੇਖੋ, ਜਿੱਥੋਂ ਤੱਕ ਸਵਾਲ ਆ ਤੁਹਾਡੇ ਵਿਕਾਸ ਦੀ ਗੱਲ ਕਰਦਾ, ਵਿਕਾਸ ਨਰਿੰਦਰ ਮੋਦੀ ਜੀ ਦੇ ਚੌਦ੍ਹਵੇਂ ਫਾਈਨਾਂਸ ਕਮਿਸ਼ਨ ਦੇ ਰੂਪ ਦੇ ਵਿੱਚ ਲਗਭਗ ਸਾਢੇ ਸੱਤ ਕਰੋੜ ਰੁਪਈਆ ਬਟਾਲਾ ਮਿਊਨਿਸਪਲ ਕਮੇਟੀ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੁਆਰਾ ਭੇਜਿਆ ਗਿਆ, ਜਿਹੜਾ ਬਟਾਲੇ ਦੇ ਵਿਕਾਸ ਦੇ ਅੰਦਰ ਉਹ ਹੀ ਰੁਪਈਆ ਜਿਹੜਾ ਲੱਗ ਰਿਹਾ।
ਜੀ।
ਔਰ ਉਹਦੇ ਨਾਲ ਹੀ ਬਟਾਲੇ ਦੇ ਅੰਦਰ ਜਿੰਨੇ ਵਿਕਾਸ ਦੇ ਅੱਜ ਵੀ ਕੰਮ ਜਾ ਰਹੇ ਮਿਊਨਿਸਪੈਲਿਟੀ ਦੁਆਰਾ, ਉਹ ਵਿਕਾਸ ਦੇ ਕੰਮ ਦੇ ਰੂਪ ਦੇ ਵਿੱਚ ਆ ਰਹੇ ਆ। ਔਰ ਸਵਾਲ ਜਿੱਥੋਂ ਤੱਕ ਦੂਸਰਾ ਤੁਹਾਡਾ, ਅਕਾਲੀ ਭਾਜਪਾ ਸਰਕਾਰ ਵੇਲੇ ਲਗਭਗ ਛੇ ਕਰੋੜ ਦੇ ਕੰਮ ਮਾਨਯ ਨਰਿੰਦਰ ਆਪਣੇ ਜੋਸ਼ੀ ਜੀ ਨੇ ਇੰਪਰੂਵਮੈਂਟ ਦੇ ਮੰਤਰੀ ਦੇ ਰੂਪ ਦੇ ਵਿੱਚ ਆਪਣਾ ਇੰਪਰੂਵਮੈਂਟ ਰਸਤੇ ਕੋਲੋਂ ਜਿਹੜੇ ਆ ਛੇ ਕਰੋੜ ਦੇ ਲਗਭਗ ਕੰਮ ਜਿਹੜੇ ਆ ਉਸ ਫੰਡ ਚੋਂ ਕਰਵਾ ਕੇ ਜਿਹੜੇ ਬਟਾਲੇ ਨੂੰ ਦਿੱਤੇ ਆ। ਔਰ ਐਸਾ ਜਿਹੜਾ ਪੰਜਾਬ ਸਰਕਾਰ ਦੀ ਗੱਲ ਕਰਦੇ ਆ, ਅਕਾਲੀ ਭਾਜਪਾ ਸਰਕਾਰ ਦੀ ਪੈਸੇ ਆਏ ਆ, ਪਰ ਉਹ ਪੀ ਡਬਲਿਊ ਡੀ ਏਜੰਸੀ ਦੁਆਰਾ ਲੱਗੇ, ਉਹ ਦਸ ਲਗਭਗ ਉਹ ਦਸ ਕਰੋੜ ਰੁਪਈਆ ਪੀ ਡਬਲਿਊ ਡੀ ਏਜੰਸੀ ਨੂੰ ਦੇ ਕੇ ਉਹਨਾਂ ਨੇ ਲਗਵਾਇਆ।
ਮੇਰੀ ਇੱਕ ਹੋਰ ਬੇਨਤੀ, ਤੁਸੀਂ ਜ਼ਰੂਰ ਜ਼ਰਾ ਤਵੱਜੋ ਦੇਣਾ। ਦੇਖੋ, ਇਸ ਤਰ੍ਹਾਂ ਜੀ ਕਿ ਬਹੱਤਰ ਸਾਲ ਹੋ ਗਏ ਮੁਲਕ ਦੀ ਆਜ਼ਾਦੀ ਨੂੰ। ਤਕਰੀਬਨ ਹਰ ਸਾਲ ਦੋ ਸਾਲ ਬਾਅਦ ਕੋਈ ਨਾ ਕੋਈ ਚੋਣ ਆ ਜਾਂਦੀ ਹੈ, ਚਾਹੇ ਮਿਊਨਿਸਪੈਲਿਟੀ ਦੀ ਚੋਣ ਆ ਜਾਏ, ਚਾਹੇ ਕਾਰਪੋਰੇਸ਼ਨ ਦੀ ਚੋਣ ਆ ਜਾਏ, ਚਾਹੇ ਪੰਚਾਇਤਾਂ ਦੀ ਆ ਜਾਏ, ਚਾਹੇ ਬਲਾਕ ਸਮਿਤੀ ਦੀ, ਜ਼ਿਲ੍ਹਾ ਪਰਿਸ਼ਦ ਦੀ ਆ ਜਾਏ, ਵਿਧਾਨ ਸਭਾ ਆ ਜਾਏ, ਲੋਕ ਸਭਾ ਆ ਜਾਏ। ਔਰ ਸਾਨੂੰ ਸਾਰਿਆਂ ਨੂੰ ਇਸ ਗੱਲ ਦੀ ਖੁਸ਼ੀ ਹੋਣੀ ਚਾਹੀਦੀ ਹੈ ਕਿ ਸਾਡੀ ਡੈਮੋਕ੍ਰੇਸੀ, ਸਾਡੀ ਜਮਹੂਰੀਅਤ, ਸਾਡਾ ਲੋਕਤੰਤਰ ਇੰਨਾ ਮੈਚੁਰ ਹੋ ਗਿਆ ਕਿ ਉਹਨੂੰ ਪਤਾ ਹੈ ਕਿ ਜੇ ਪੰਚਾਇਤ ਵਾਸਤੇ ਮੈਂ ਵੋਟ ਪਾਣੀ ਹੈ ਤੇ ਕਿੰਨਾ ਮੁੱਦਿਆਂ ਤੇ ਪਾਣੀ ਹੈ, ਜੇ ਵਿਧਾਨ ਸਭਾ ਵਾਸਤੇ ਵੋਟ ਪਾਣੀ ਹੈ ਤੇ ਕਿੰਨਾ ਮੁੱਦਿਆਂ ਤੇ ਪਾਣੀ ਹੈ, ਔਰ ਜੇ ਲੋਕ ਸਭਾ ਵਾਸਤੇ ਮੈਂ ਨੁਮਾਇੰਦਾ ਭੇਜਣਾ ਹੈ ਤੇ ਉਹਨੂੰ ਕਿੰਨਾ ਮੁੱਦਿਆਂ ਤੇ ਚੁਣਨਾ ਹੈ। ਔਰ ਅੱਜ ਪੂਰੇ ਦੇਸ਼, ਮੇਰੀ ਗੱਲ ਖਤਮ ਹੋਣ ਲੱਗੀ, ਅੱਜ ਪੂਰੇ ਦੇਸ਼ ਦੇ ਵਿੱਚ ਕੇਂਦਰ ਸਰਕਾਰ ਤੋਂ ਜੋ ਆਮ ਇੱਕ ਨਾਗਰਿਕ ਦੀ ਤਵੱਕੋ ਹੁੰਦੀ ਹੈ, ਅੱਜ ਦੇਸ਼ ਦੀ ਜਨਤਾ ਮੰਨ ਰਹੀ ਹੈ ਕਿ ਇਹ ਸਰਕਾਰ, ਇੱਥੋਂ ਦਾ ਸਰਕਾਰ ਦਾ ਪ੍ਰਧਾਨ ਮੰਤਰੀ, ਮੰਤਰੀ, ਉਹ ਸਾਰੇ ਉਸ ਤਵੱਕੋ ਤੇ ਪੂਰੇ ਉਤਰੇ ਹੈ, ਚਾਹੇ ਉਹ ਦੇਸ਼ ਦੀ ਰੱਖਿਆ ਦਾ ਮਾਮਲਾ ਹੋਵੇ, ਚਾਹੇ ਉਹ ਦੇਸ਼ ਦੀ ਆਰਥਿਕਤਾ ਦਾ ਮਾਮਲਾ ਹੋਵੇ, ਚਾਹੇ ਭ੍ਰਸ਼ਟਾਚਾਰ ਦਾ ਮਾਮਲਾ ਹੋਵੇ, ਚਾਹੇ ਖੇਤੀ ਦੇ ਵਾਸਤੇ ਜਿਹੜੇ ਹੈ ਉਹ ਵਿਸ਼ੇਸ਼ ਪ੍ਰਾਵਧਾਨ ਕਰਨ ਦਾ ਮਾਮਲਾ ਹੋਵੇ।
ਹੁਣ ਕ
ਸੋ ਮੈਨੂੰ ਲੱਗਦਾ ਹੈ ਕਿ ਉਹਨਾਂ ਮੁੱਦਿਆਂ ਦੇ ਉੱਤੇ ਲੋਕ ਜਿਹੜੇ ਹੈ ਉਹ ਜ਼ਰੂਰ।
ਅਸੀਂ ਮੰਗਿਆ ਕਦੋਂ?
ਪਹਿਲੀ ਗੱਲ, ਅਸੀਂ ਨਾ ਉਹਦੇ ਕੋਲ ਮੰਗਿਆ ਸਮਰਥਨ ਤੇ ਨਾ ਉਹਨੂੰ ਸਾਨੂੰ ਉਹਦਾ ਸਮਰਥਨ ਦੀ ਲੋੜ ਹੈ। ਆਪਣੇ ਆਪ ਕਰੇ, ਉਹਦੇ ਪੱਲੇ ਕੀ ਤੁਹਾਨੂੰ ਸਾਰਿਆਂ ਨੂੰ ਪਤਾ, ਸਾਨੂੰ ਕਾਹਨੂੰ ਪੁੱਛਦੇ ਹੋ? ਜੋ ਇੰਨੇ ਜੋਗਾ ਹੁੰਦਾ ਤੁਸੀਂ ਜਿੱਦਾਂ ਨਾ ਬਾਹਰ ਕਿਉਂ ਜਾਂਦਾ?
ਸਰ, ਮੋਦੀ ਸਾਹਿਬ ਨੇ ਪਿਛਲੀ ਇਲੈਕਸ਼ਨ ਦੇ ਵਿੱਚ ਵਾਅਦੇ ਕੀਤੇ ਸੀ।
ਨੇ ਜੋ ਆਵਾਜ਼ ਆ ਰਹੀ ਹੈ, ਤਾਂ ਕੀ ਉਹਦਾ ਕੋਈ ਅਸਰ ਹੋਏਗਾ ਜੀ ਗੁਰਦਾਸਪੁਰ 'ਚ?
ਐਸਾ ਜੀ ਕਿ ਦਾਅਵੇਦਾਰ ਤੇ ਕਈ ਹੁੰਦੇ ਆ ਟਿਕਟ, ਲੇਕਿਨ ਇਸ ਪਾਰਟੀ ਦੀ ਖੂਬਸੂਰਤੀ ਇਹ ਹੈ, ਭਾਰਤੀ ਜਨਤਾ ਪਾਰਟੀ ਦੀ, ਕਿ ਜਦੋਂ ਇੱਕ ਬੰਦੇ ਨੂੰ ਪਾਰਟੀ ਡਿਸਾਈਡ ਕਰ ਦਿੰਦੀ ਹੈ ਤੇ ਸਾਰੇ ਲੋਕ ਉਹਦੇ ਪਿੱਛੇ ਆ ਕੇ ਖੜੇ ਹੋ ਜਾਂਦੇ ਆ।
ਇੰਡੀਪੈਂਡੈਂਟ ਲੜਨਗੇ।
ਕਵਿਤਾ ਖੰਨਾ ਜੀ ਨਾਲ ਮੇਰੀ ਇਸ ਪ੍ਰੈਸ ਕਾਨਫਰੰਸ ਤੋਂ ਪਹਿਲੇ ਵੀ ਗੱਲ ਹੋਈ, ਉਹ ਕੱਲ੍ਹ ਆ ਰਹੇ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਵਿਤਾ ਖੰਨਾ ਜੀ ਹੋਣ, ਹੋਰ ਵੀ ਜਿਹੜੇ ਉਮੀਦਵਾਰ ਸੀਗੇ ਟਿਕਟ ਫਾਈਨਲ ਹੋਣ ਤੋਂ ਪਹਿਲੇ, ਸਾਰੇ ਪਾਰਟੀ ਦੇ ਝੰਡੇ ਦੇ ਥੱਲੇ ਖੜੇ ਹੋ ਕੇ ਪਾਰਟੀ ਦੇ ਉਮੀਦਵਾਰ ਸਨੀ ਦਿਓਲ ਜੀ ਵਾਸਤੇ ਕੰਮ ਕਰਨਗੇ।